ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਜਿਵੇਂ ਅਸੀਂ ਹਰ ਰੋਜ਼ ਤੁਹਾਡੇ ਲਈ ਉਪਾਅ ਤੇ ਟੋਟਕੇ ਦੀ ਵੀਡੀਓ ਲੈ ਕੇ ਆਉਂਦੇ ਆ, ਉਸੇ ਤਰ੍ਹਾਂ ਅੱਜ ਅਸੀਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਆ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਧਨ ਦੇ ਸੰਬੰਧੀ ਜਿੰਨੀ ਵੀ ਮੁਸ਼ਕਲ ਤੇ ਪਰੇਸ਼ਾਨੀ ਹੈ, ਉਹ ਸਾਰੀ ਦੂਰ ਹੋ ਜਾਵੇਗੀ। ਤੇ ਜੇਕਰ ਅਸੀਂ ਗੱਲ ਕਰੀਏ ਵਾਸਤੂ ਸ਼ਾਸਤਰ ਦੇ ਵਿੱਚ ਧਨ ਸੰਬੰਧੀ ਸਮੱਸਿਆਵਾਂ ਜਿਹੜੀਆਂ ਸਾਡੇ ਘਰ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੇ ਲਈ ਬਹੁਤ ਸਾਰੇ ਉਪਾਅ ਦੱਸੇ ਗਏ ਨੇ। ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਹਰ ਰੋਜ਼ ਇੱਕ ਇੱਕ ਉਪਾਅ ਕਰਕੇ ਸ਼ੇਅਰ ਕਰਦੇ ਰਹਾਂਗੇ। ਹਰ ਰੋਜ਼ ਇੱਕ ਇੱਕ ਨਵਾਂ ਉਪਾਅ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਇਹਨਾਂ ਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਇਹ ਉਪਾਅ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਘਰ ਦੇ ਵਿੱਚ ਆਏ ਹੋਏ ਦੁੱਖ ਤਕਲੀਫਾਂ ਨੂੰ ਘਰ ਤੋਂ ਦੂਰ ਕਰ ਸਕਦੇ ਹਾਂ। ਕਿਉਂਕਿ ਹੁੰਦਾ ਕੀ ਹੈ ਕਿ ਅਸੀਂ ਉਪਾਅ ਤਾਂ ਬਹੁਤ ਸਾਰੇ ਕਰਦੇ ਹਾਂ, ਪਰ ਹਰ ਇੱਕ ਵਿਅਕਤੀ ਦੀ ਕੁੰਡਲੀ ਤੇ ਉਸ ਸ਼ਾਸਤਰ ਦੇ ਹਿਸਾਬ ਦੇ ਨਾਲ ਅਲੱਗ-ਅਲੱਗ ਉਪਾਅ ਹੁੰਦੇ ਨੇ ਤੇ ਕਿਹੜਾ ਉਪਾਅ ਕਿਹੜੇ ਵਿਅਕਤੀ ਤੇ ਸੂਟ ਕਰ ਜਾਵੇ, ਇਹ ਸਾਨੂੰ ਕੁਝ ਨਹੀਂ ਪਤਾ ਹੁੰਦਾ। ਇਸੇ ਕਰਕੇ ਧਨ ਸੰਬੰਧੀ ਜਿੰਨੀਆਂ ਵੀ ਸਮੱਸਿਆਵਾਂ ਹੁੰਦੀਆਂ ਨੇ ਨਾ, ਉਹਨਾਂ ਨੂੰ ਦੂਰ ਕਰਨ ਦੇ ਲਈ ਅਲੱਗ-ਅਲੱਗ ਉਪਾਅ ਹੁੰਦੇ ਨੇ। ਇਹ ਨਹੀਂ ਹੁੰਦਾ ਕਿ ਜਿਵੇਂ ਅੱਜ ਦਾ ਜੋ ਉਪਾਅ ਉਹ ਵੀ ਧਨ ਸੰਬੰਧੀ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ ਹੈ, ਤੇ ਜ਼ਰੂਰੀ ਨਹੀਂ ਕਿ ਇੱਕ ਉਪਾਅ ਹੀ ਧਨ ਦੀ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ ਹੋਵੇ। ਬਹੁਤ ਸਾਰੇ ਉਪਾਅ ਹੁੰਦੇ ਨੇ, ਅਲੱਗ-ਅਲੱਗ ਹੁੰਦੇ ਨੇ। ਤੇ ਇਸੇ ਤਰ੍ਹਾਂ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਆ, ਇਸ ਉਪਾਅ ਨੂੰ ਕਰਨ ਦੇ ਨਾਲ ਵੀ ਤੁਹਾਡੇ ਘਰ ਦੀ ਧਨ ਸੰਬੰਧੀ ਜਿੰਨੀ ਵੀ ਮੁਸ਼ਕਲ ਤੇ ਪਰੇਸ਼ਾਨੀ ਹੈ, ਉਹ ਸਾਰੀ ਦੂਰ ਹੋ ਜਾਵੇਗੀ। ਤੇ ਜੇਕਰ ਪੈਸੇ ਦੀ ਗੱਲ ਕਰੀਏ ਤਾਂ ਪੈਸਾ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਇਨਸਾਨ ਦੀ ਜ਼ਰੂਰਤ ਹੈ ਤੇ ਪੈਸੇ ਤੋਂ ਬਿਨਾਂ ਤਾਂ ਹਰ ਇੱਕ ਇਨਸਾਨ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਕਹਿਣ ਦਾ ਭਾਵ ਕਿ ਪੈਸੇ ਤੋਂ ਬਿਨਾਂ ਤਾਂ ਵਿਅਕਤੀ ਦੀ ਜ਼ਿੰਦਗੀ ਹੀ ਨਹੀਂ ਹੁੰਦੀ ਤੇ ਨਾ ਹੀ ਕੋਈ ਇੱਜ਼ਤ ਹੁੰਦੀ। ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੁੰਦਾ ਜੋ ਅਸੀਂ ਪੈਸੇ ਤੋਂ ਬਿਨਾਂ ਕਰ ਸਕੀਏ। ਹਰ ਇੱਕ ਜਗ੍ਹਾ ਤੇ ਸਾਨੂੰ ਪੈਸੇ ਦੀ ਜ਼ਰੂਰਤ ਪੈਂਦੀ ਹੈ। ਜੇਕਰ ਘਰ ਦੀ ਗੱਲ ਕਰੀਏ ਤਾਂ ਘਰ ਦੇ ਵਿੱਚ ਰੋਟੀ, ਘਰ ਦਾ ਗੁਜ਼ਾਰਾ ਚਲਾਉਣਾ, ਬੱਚਿਆਂ ਦੀਆਂ ਫੀਸਾਂ ਜਾਂ ਕਿਤੇ ਆਉਣਾ ਜਾਣਾ, ਹਰ ਇੱਕ ਚੀਜ਼ ਦੇ ਲਈ ਸਾਡੇ ਲਈ ਪੈਸਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਸੇ ਤਰ੍ਹਾਂ ਸਾਨੂੰ ਹਰ ਜਗ੍ਹਾ ਤੇ ਪੈਸਾ ਚਾਹੀਦਾ ਹੀ ਚਾਹੀਦਾ ਹੁੰਦਾ ਹੈ। ਤੇ ਜੇਕਰ ਹਰ ਰੋਜ਼ ਬਹੁਤ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਵੀ ਸਾਨੂੰ ਪੈਸਾ ਨਾ ਮਿਲੇ, ਸਾਡੇ ਘਰ ਦੇ ਵਿੱਚ ਪੈਸਾ ਨਾ ਰੁਕੇ, ਸਾਡੀਆਂ ਜ਼ਰੂਰਤਾਂ ਨਾ ਪੂਰੀਆਂ ਹੋਣ, ਤੇ ਅਸੀਂ ਆਪਣਾ ਮਨ ਦਿਲ ਹਾਰ ਕੇ ਬੈਠ ਜਾਂਦੇ ਹਾਂ।
ਤੇ ਜਦੋਂ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਰੁਕਦਾ ਨਹੀਂ, ਉਸ ਸਮੇਂ ਜਿਹੜੇ ਇਹ ਉਪਾਅ ਹੁੰਦੇ ਨੇ ਨਾ, ਇਹਨਾਂ ਦੀ ਜ਼ਰੂਰਤ ਸਾਨੂੰ ਇਸ ਸਮੇਂ ਹੀ ਪੈਂਦੀ ਹੈ। ਜਿਵੇਂ ਹੁਣ ਆਪਾਂ ਸੋਚੀਏ ਕਿ ਮਨੁੱਖ ਬਹੁਤ ਜ਼ਿਆਦਾ ਮਿਹਨਤ ਕਰਦਾ, ਮਿਹਨਤ ਕਰਨ ਦੇ ਬਾਵਜੂਦ ਵੀ ਚਾਰੇ ਪਾਸਿਆਂ ਤੋਂ ਉਹ ਪਰੇਸ਼ਾਨੀ ਪਰੇਸ਼ਾਨੀਆਂ ਤੋਂ ਘਿਰਿਆ ਹੋਇਆ ਹੈ। ਤਾਂ ਇਸ ਸਮੇਂ ਤੁਸੀਂ ਇਹ ਉਪਾਅ ਜ਼ਰੂਰ ਕਰਿਓ। ਇਹਨਾਂ ਉਪਾਅ ਦੀ ਇਸ ਸਮੇਂ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਕੁੰਡਲੀ ਦੋਸ਼, ਗ੍ਰਹਿ ਦੋਸ਼ ਹੁੰਦੇ ਨੇ, ਕਿਉਂਕਿ ਉਹ ਸਾਰੇ ਮਿਲ ਕੇ ਤੁਹਾਡੇ ਹੱਥਾਂ ਦੀਆਂ ਲਕੀਰਾਂ ਸਭ ਕੁਝ ਮਿਲ ਕੇ ਤੁਹਾਡੇ ਤੇ ਤਰ੍ਹਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਤੁਹਾਨੂੰ ਪਰੇਸ਼ਾਨ ਕਰ ਰਿਹਾ ਹੁੰਦਾ ਹੈ। ਤਾਂ ਉਸ ਵੇਲੇ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ, ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਕਿਸੇ ਨਾ ਕਿਸੇ ਪਰੇਸ਼ਾਨੀ ਦਾ ਹੱਲ ਜ਼ਰੂਰ ਨਿਕਲੇਗਾ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਹੋਏ ਇੱਕ ਵੀ ਰੁਪਈਆ ਖਰਚ ਕੀਤੇ ਬਿਨਾਂ ਤੁਸੀਂ ਆਪਣੇ ਘਰ ਦੇ ਵਿੱਚ ਕਰ ਸਕਦੇ ਹੋ ਤੇ ਇਸ ਦੇ ਚਮਤਕਾਰੀ ਫਾਇਦੇ ਤੁਸੀਂ ਲੈ ਸਕਦੇ ਹੋ। ਇਸੇ ਤਰ੍ਹਾਂ ਜੇਕਰ ਗੱਲ ਕਰੀਏ ਜਿਹੜੇ ਲੋਕ ਮਿਹਨਤ ਨਹੀਂ ਕਰਦੇਗੇ, ਉਹਨਾਂ ਦੇ ਲਈ ਤਾਂ ਆਪਾਂ ਸਾਫ਼ ਸਪਸ਼ਟ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਅਸੀਂ ਮਿਹਨਤ ਹੀ ਨਹੀਂ ਕਰਦੇ, ਫਿਰ ਅਸੀਂ ਭਾਵੇਂ ਉਪਾਅ ਕਰੀ ਜਾਈਏ, ਸਾਨੂੰ ਫਾਇਦਾ ਹੋਣਾ ਨਹੀਂ, ਕਿਉਂਕਿ ਇਹ ਉਪਾਅ ਵੀ ਉਸ ਸਮੇਂ ਕੰਮ ਕਰਦੇ ਆ ਜਦੋਂ ਉਪਾਅ ਦੇ ਨਾਲ ਨਾਲ ਅਸੀਂ ਆਪਣੀ ਮਿਹਨਤ ਵੀ ਜਾਰੀ ਰੱਖਦੇ ਹਾਂ। ਇਹ ਨਹੀਂ ਹੈ ਕਿ ਉਪਾਅ ਕਰ ਲਿਆ, ਉਪਾਅ ਕਰਨ ਦੇ ਨਾਲ ਉੱਪਰੋਂ ਪੈਸਾ ਡਿੱਗਣਾ ਸ਼ੁਰੂ ਹੋ ਜਾਵੇਗਾ, ਇਹ ਨਹੀਂ ਹੁੰਦਾਗਾ। ਜਿਵੇਂ ਤੁਹਾਨੂੰ ਦੱਸਿਆ ਕਿ ਮਿਹਨਤ ਕਰਨ ਦੇ ਬਾਵਜੂਦ ਵੀ ਸਫਲਤਾ ਨਹੀਂ ਮਿਲਦੀ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤਾਂ ਜੋ ਕਿ ਤੁਹਾਨੂੰ ਸਫਲਤਾ ਮਿਲੇ, ਤੁਹਾਡੇ ਘਰ ਦੇ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇ। ਕਹਿਣ ਦਾ ਭਾਵ ਕਿ ਜਿਹੜੀ ਤੁਹਾਡੀ ਮਿਹਨਤ ਦੇ ਵਿੱਚ, ਕੰਮਕਾਰ ਦੇ ਵਿੱਚ ਪਰੇਸ਼ਾਨੀ ਆਉਂਦੀ ਸੀ ਨਾ, ਉਹ ਪਰੇਸ਼ਾਨੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ, ਕਿਸ ਤਰੀਕੇ ਦੇ ਨਾਲ ਕਰਨਾ, ਇਹੀ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜਦੋਂ ਅਸੀਂ ਆਪਣੀ ਮਿਹਨਤ ਕਰਦੇ ਹਾਂ, ਹੱਡ ਪੈਰ ਭੰਨ ਕੇ ਅਸੀਂ ਮਿਹਨਤ ਕਰਦੇ ਹਾਂ, ਸਾਨੂੰ ਮਿਹਨਤ ਦਾ ਫਲ ਪਰਮਾਤਮਾ ਜ਼ਰੂਰ ਦਿੰਦਾ ਹੈ, ਪਰ ਕਿਸੇ ਸਮੇਂ ਸਾਡੇ ਗ੍ਰਹਿ ਦੋਸ਼ਾਂ, ਕੁੰਡਲੀ ਦੋਸ਼ਾਂ ਦੇ ਕਰਕੇ ਸਾਨੂੰ ਉਹ ਸਫਲਤਾ ਦਾ ਫਲ ਨਹੀਂ ਮਿਲਦਾ, ਮਿਹਨਤ ਦਾ ਫਲ ਨਹੀਂ ਮਿਲਦਾ ਉਸ ਸਮੇਂ, ਤਾਂ ਉਹਨਾਂ ਚੀਜ਼ਾਂ ਦੇ ਲਈ ਇਹ ਉਪਾਅ ਹੁੰਦੇ ਨੇ। ਤੇ ਜੇ ਤੁਸੀਂ ਕਹੋ ਕਿ ਤੁਸੀਂ ਤਾਂ ਚੌਵੀ ਘੰਟੇ ਦਿਨ ਰਾਤ ਆਰਾਮ ਦੇ ਨਾਲ ਬੈੱਡ ਤੇ ਪਏ ਰਹੋ, ਤੁਹਾਨੂੰ ਕੋਈ ਕੰਮ ਦਾ ਡੱਕਾ ਵੀ ਨਾ ਤੋੜਨਾ ਪਵੇ ਤੇ ਤੁਹਾਡੀ ਜ਼ਿੰਦਗੀ ਵੀ ਸੁਖਾਲੀ ਹੋ ਜਾਵੇ, ਤੇ ਇਸ ਤਰ੍ਹਾਂ ਤਾਂ ਬਿਲਕੁਲ ਵੀ ਨਹੀਂ ਹੋਣਾ।
ਅੱਜ ਦਾ ਜੋ ਉਪਾਅ ਉਹ ਕਾਲੀ ਮਿਰਚ ਦਾ ਉਪਾਅ। ਤੇ ਸਾਡੇ ਘਰ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ ਜਿਨ੍ਹਾਂ ਦੇ ਬਾਰੇ ਸਾਨੂੰ ਬਿਲਕੁਲ ਵੀ ਜਾਣਕਾਰੀ ਨਹੀਂ ਹੁੰਦੀ, ਤੇ ਅਸੀਂ ਉਹਨਾਂ ਹੀ ਚੀਜ਼ਾਂ ਨੂੰ ਜੇਕਰ ਸਾਨੂੰ ਜਾਣਕਾਰੀ ਹੋਵੇ ਤੇ ਜਾਣਕਾਰੀ ਮੁਤਾਬਕ ਉਹਨਾਂ ਚੀਜ਼ਾਂ ਦੇ ਨਾਲ ਇਹ ਛੋਟਾ ਜਿਹਾ ਉਪਾਅ ਕਰਾਂਗੇ ਤੇ ਸਾਡੀਆਂ ਸਾਰੀਆਂ ਪਰੇਸ਼ਾਨੀਆਂ, ਦੁੱਖ ਤਕਲੀਫ ਨੇ ਜਿਹੜੇ ਸਾਡੇ ਦੂਰ ਹੋ ਜਾਣਗੇ। ਜਿਹੜੀ ਵੀ ਚੀਜ਼ ਸਾਡੇ ਘਰ ਦੇ ਵਿੱਚ ਰਸੋਈ 'ਚ ਪਈ ਹੁੰਦੀ, ਮਸਾਲਿਆਂ ਦੇ ਤੌਰ ਤੇ ਵਰਤੀ ਜਾਂਦੀ ਹੈ ਤੇ ਜਿਹੜੀ ਉਹਦੀ ਖੁਸ਼ਬੂ ਸੁਗੰਧ ਹੁੰਦੀ ਹੈ, ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਤੇ ਪਾਵਰ ਹੁੰਦੀ ਹੈ ਸਾਡੀਆਂ ਪ੍ਰੋਬਲਮ ਮੁਸ਼ਕਲ ਨੂੰ ਦੂਰ ਕਰਨ ਦੀ। ਜਿਵੇਂ ਲੌਂਗ ਦੀ ਜਿਹੜੀ ਖੁਸ਼ਬੂ ਸੁਗੰਧ ਹੁੰਦੀ ਹੈ ਨਾ, ਉਹ ਸਾਡੇ ਘਰ ਦੀਆਂ ਮਾੜੀਆਂ ਸ਼ਕਤੀਆਂ ਤੇ ਨਕਾਰਾਤਮਕ ਊਰਜਾ ਨੂੰ ਸੋਖ ਲੈਂਦੀ ਹੈ ਤੇ ਸਾਡੇ ਘਰ ਦੀਆਂ ਨਕਾਰਾਤਮਕ ਊਰਜਾ ਨੂੰ ਬਾਹਰ ਕੱਢਣ ਤੇ ਪੋਜ਼ਿਟਿਵ ਸ਼ਕਤੀਆਂ ਨੂੰ ਆਪਣੇ ਵੱਲ ਖਿੱਚਣ ਦੀ ਸ਼ਕਤੀ ਰੱਖਦੀਆਂ ਸਾਡੇ ਘਰ ਦੇ ਵਿੱਚ ਪਈਆਂ ਹੋਈਆਂ ਅਜਿਹੀਆਂ ਕੁਝ ਚੀਜ਼ਾਂ। ਤੇ ਇਸ ਦੇ ਨਾਲ ਨਾਲ ਧਨ ਤੇ ਪੈਸੇ ਨੂੰ ਆਪਣੇ ਵੱਲ ਖਿੱਚਣ 'ਚ ਵੀ ਬਹੁਤ ਜ਼ਿਆਦਾ ਆਕਰਸ਼ਿਤ ਹੁੰਦੀਆਂ ਨੇ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੀ ਹੈ ਕਾਲੀ ਮਿਰਚ। ਕਾਲੀ ਮਿਰਚ ਤੁਹਾਡੇ ਘਰ ਦੇ ਰਸੋਈ ਦੇ ਵਿੱਚ ਅਵੇਲੇਬਲ ਹੋਵੇਗੀ, ਕਿਉਂਕਿ ਕਾਲੀ ਮਿਰਚ ਅਕਸਰ ਸਭ ਦੇ ਘਰ ਦੇ ਵਿੱਚ ਹੁੰਦੀ ਹੈ ਤੇ ਖਾਣੇ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ ਕਾਲੀ ਮਿਰਚ ਦੀ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਨਹੀਂ ਹੈਗੀ ਤਾਂ ਤੁਸੀਂ ਸ਼ਾਪ ਤੋਂ, ਸਟੋਰ ਤੋਂ ਜਾ ਕੇ ਤੁਸੀਂ ਸ਼ਹਿਰ ਤੋਂ ਲਿਆ ਵੀ ਸਕਦੇ ਹੋ। ਤਾਂ ਸਿਰਫ ਤੁਹਾਨੂੰ ਉਪਾਅ ਕਰਨ ਦੇ ਲਈ ਕਾਲੀ ਮਿਰਚ ਦੇ ਅੱਠ ਤੋਂ ਦਸ ਦਾਣੇ ਹੀ ਚਾਹੀਦੇ ਨੇ। ਜਿਹੜੇ ਕਾਲੀ ਮਿਰਚ ਦੇ ਤੁਸੀਂ ਦਾਣੇ ਲੈਣੇ ਨੇ ਉਹ ਬਿਲਕੁਲ ਸਾਫ਼ ਸੁਥਰੇ ਤੇ ਸਾਬਤ ਹੋਣੇ ਚਾਹੀਦੇ ਨੇ। ਟੁੱਟੇ ਫੁੱਟੇ ਕਾਲੀ ਮਿਰਚ ਦੇ ਦਾਣੇ ਨਹੀਂ ਹੋਣੇ ਚਾਹੀਦੇ, ਕਿਉਂਕਿ ਟੁੱਟੀ ਤੇ ਫਾਲਤੂ ਪਈ ਚੀਜ਼ ਦੇ ਨਾਲ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਪਾਅ ਨਹੀਂ ਕਰਨਾ ਚਾਹੀਦਾ। ਤੇ ਇਸ ਦੇ ਨਾਲ ਨਾਲ ਜਦੋਂ ਵੀ ਤੁਸੀਂ ਘਰ ਤੋਂ ਬਾਹਰ ਉਪਾਅ ਨੂੰ ਇਸ ਤਰੀਕੇ ਦੇ ਨਾਲ ਕਰਨਾ ਹੈ ਕਿ ਜਿਵੇਂ ਮੰਨ ਲਓ ਕਿ ਤੁਸੀਂ ਮਾਰਨਿੰਗ ਉੱਠੇ ਹੋ, ਆਪਣੇ ਕੰਮ ਕਾਰ ਕੀਤੇ, ਆਪਣੇ ਕਿਸੇ ਵੀ ਕੰਮ ਦੇ ਲਈ ਤੁਸੀਂ ਬਾਹਰ ਜਾਣਾ ਹੈ, ਭਾਵੇਂ ਛੋਟੇ-ਮੋਟੇ ਕੰਮ ਦੇ ਲਈ ਜਾ ਰਹੇ ਹੋ, ਭਾਵੇਂ ਕਿਸੇ ਕਾਰੋਬਾਰ ਦੇ ਕਿਸੇ ਵੀ ਕੰਮ ਦੇ ਲਈ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ ਹੈ, ਭਾਵੇਂ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਹੀ ਕਿਸੇ ਕੰਮ ਜਾ ਰਹੇ ਹੋ, ਤਾਂ ਤੁਸੀਂ ਕੀ ਕਰਨਾ ਹੈ ਕਿ ਅੱਠ ਤੋਂ ਦਸ ਦਾਣੇ ਕਾਲੀ ਮਿਰਚ ਦੇ ਲੈਣੇ ਆ ਤੇ ਉਹ ਤੁਹਾਡੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ ਤੁਹਾਡੇ ਘਰ ਦਾ ਮੇਨ ਗੇਟ ਹੈ ਨਾ, ਮੇਨ ਗੇਟ ਤੇ ਉੱਥੇ ਨੀਚੇ ਰੱਖ ਆਉਣਗੇ ਜਿੱਥੋਂ ਦੀ ਤੁਸੀਂ ਜਾ ਕੇ ਮੇਨ ਗੇਟ ਤੋਂ ਬਾਹਰ ਨਿਕਲਣਾ ਹੈ। ਇਸ ਤਰ੍ਹਾਂ ਜਦੋਂ ਤੁਸੀਂ ਆਪਣੇ ਘਰ ਤੋਂ ਬਾਹਰ ਜਾਓਗੇ ਤੇ ਉਹਨਾਂ ਕਾਲੀਆਂ ਮਿਰਚਾਂ ਦੇ ਉੱਪਰ ਤੁਸੀਂ ਪੈਰ ਰੱਖ ਕੇ ਫਿਰ ਆਪਣੇ ਘਰ ਤੋਂ ਬਾਹਰ ਨਿਕਲਣਾ ਹੈ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਨਾ, ਤੇ ਇਸ ਉਪਾਅ ਨੂੰ ਕਰਨ ਦੇ ਨਾਲ ਜਿੰਨੇ ਵੀ ਤੁਹਾਡੇ ਰੁਕੇ ਹੋਏ ਕੰਮ ਹੋਣਗੇ ਨਾ, ਉਹ ਸਾਰੇ ਚੱਲਣੇ ਸ਼ੁਰੂ ਹੋ ਜਾਣਗੇ। ਤੁਹਾਡੇ ਬਿਜ਼ਨਸ ਦੇ ਵਿੱਚ ਤੁਹਾਨੂੰ ਤਰੱਕੀ ਮਿਲੇਗੀ। ਜਦੋਂ ਸਾਡੇ ਕੰਮਕਾਰ ਰੁਕੇ ਹੁੰਦੇ ਨੇ ਉਹ ਚੱਲ ਪੈਂਦੇ ਨੇ, ਸਾਡੇ ਬਿਜ਼ਨਸ 'ਤੇ ਤਰੱਕੀ ਹੁੰਦੀ ਹੈ ਤੇ ਸਾਡੇ ਘਰ ਦੇ ਵਿੱਚ ਆਟੋਮੈਟਿਕ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਜੋ ਪੈਸੇ ਨੂੰ ਲੈ ਕੇ ਜਾਂ ਕਿਸੇ ਵੀ ਪਰੇਸ਼ਾਨੀ ਨੂੰ ਲੈ ਕੇ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਹੁੰਦਾ ਹੈ, ਉਹ ਵੀ ਦੂਰ ਹੋ ਜਾਂਦਾ ਹੈ। ਕਿਉਂਕਿ ਜਦੋਂ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਵੱਧਦਾ ਹੈ ਨਾ, ਤੇ ਲੜਾਈ ਕਲੇਸ਼ ਦਾ ਮੁੱਖ ਕਾਰਨ ਪੈਸਾ ਹੀ ਹੁੰਦਾ ਹੈ।
ਤੇ ਜਦੋਂ ਘਰ ਦੇ ਵਿੱਚ ਪੈਸਾ ਆ ਗਿਆ ਤੇ ਲੜਾਈ ਝਗੜੇ ਵੀ ਦੂਰ ਹੋ ਜਾਣਗੇ। ਤੇ ਜਿਵੇਂ ਹੀ ਤੁਸੀਂ ਇਹ ਕਾਲੀ ਮਿਰਚ ਦੇ ਉੱਪਰ ਪੈਰ ਰੱਖ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਓਗੇ ਤੇ ਉਸ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਕੋਈ ਵੀ ਫੈਮਿਲੀ ਮੈਂਬਰ ਹੋਵੇਗਾ, ਉਹ ਕਾਲੀਆਂ ਮਿਰਚਾਂ ਦੇ ਦਾਣਿਆਂ ਨੂੰ ਚੁੱਕ ਕੇ ਆਪਣੇ ਘਰ ਤੋਂ ਬਾਹਰ ਚੱਲਦਾ ਹੋਇਆ ਕਿਤੇ ਨਦੀ ਨਹਿਰ ਦਾ ਪਾਣੀ ਹੋਵੇਗਾ ਸਾਫ਼, ਉਹਦੇ ਵਿੱਚ ਜਾ ਕੇ ਤੁਸੀਂ ਜਲ ਪ੍ਰਵਾਹ ਕਰ ਆਉਣਾ ਹੈ। ਤੇ ਜਦੋਂ ਤੁਸੀਂ ਜਲ ਪ੍ਰਵਾਹ ਕਰ ਆਉਂਗੇ, ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਤੇ ਜੇਕਰ ਨੇੜੇ ਕੋਈ ਚੱਲਦਾ ਪਾਣੀ ਨਹੀਂ ਹੈਗਾ ਤਾਂ ਕਿਸੇ ਸੁਨਸਾਨ ਜਗ੍ਹਾ ਤੇ ਥੋੜ੍ਹੀ ਜਿਹੀ ਮਿੱਟੀ ਪੱਟ ਕੇ ਤੇ ਇਸ ਤੁਸੀਂ ਕਾਲੀਆਂ ਮਿਰਚਾਂ ਨੂੰ ਦਬਾ ਆਉਣਾ, ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਇਸੇ ਤਰ੍ਹਾਂ ਸਾਡੀ ਰਸੋਈ ਦੇ ਵਿੱਚ ਜਿੰਨੇ ਵੀ ਮਸਾਲੇ ਪਏ ਹੁੰਦੇ ਨੇ ਜੋ ਕਿ ਸਾਡੇ ਭੋਜਨ ਦੇ ਵਿੱਚ ਵਰਤੇ ਜਾਂਦੇ ਨੇ, ਇਹਨਾਂ ਸਾਰੇ ਮਸਾਲਿਆਂ ਦੀ ਅਲੱਗ-ਅਲੱਗ ਸ਼ਕਤੀ ਤੇ ਪਾਵਰ ਹੁੰਦੀ ਏ। ਤੇ ਜਦੋਂ ਅਸੀਂ ਇਹਨਾਂ ਦੇ ਉਪਾਅ ਕਰਦੇ ਆ, ਸਾਨੂੰ ਇਹਨਾਂ ਦੇ ਅਲੱਗ-ਅਲੱਗ ਫਾਇਦੇ ਮਿਲਦੇ ਨੇ। ਇਸ ਉਪਾਅ ਨੂੰ ਤੁਸੀਂ ਹਰ ਰੋਜ਼ ਡੇਲੀ ਕਰ ਸਕਦੇ ਹੋ ਤੇ ਡੇਲੀ ਇਸੇ ਤਰ੍ਹਾਂ ਉਹਨਾਂ ਫਿਰ ਕਾਲੀਆਂ ਮਿਰਚਾਂ ਨੂੰ ਚੁੱਕ ਕੇ ਜਾਂ ਤਾਂ ਤੁਸੀਂ ਘਰ ਤੋਂ ਬਾਹਰ ਥੋੜ੍ਹੀ ਦੂਰੀ ਤੇ ਦਬਾ ਕੇ ਆ ਸਕਦੇ ਹੋ ਤੇ ਜਾਂ ਫਿਰ ਪਾਣੀ ਦੇ ਵਿੱਚ ਜਲ ਪ੍ਰਵਾਹ ਕਰਕੇ ਆ ਸਕਦੇ ਹੋ। ਪਰ ਇਹਨੂੰ ਜੇਕਰ ਤੁਸੀਂ ਹਰ ਰੋਜ਼ ਕਰੋਗੇ ਨਾ, ਤੇ ਹਰ ਰੋਜ਼ ਕਰਨ ਦੇ ਨਾਲ ਤੁਹਾਨੂੰ ਇਸ ਦਾ ਫਾਇਦਾ ਵੀ ਦੇਖਣ ਨੂੰ ਮਿਲੇਗਾ। ਤੇ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਇਸ ਦਾ ਰਿਜ਼ਲਟ ਮਿਲ ਜਾਵੇਗਾ, ਕਿਉਂਕਿ ਜਿੱਥੇ ਵਿਸ਼ਵਾਸ ਹੈ ਉੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੁੰਦੀ। ਵਿਸ਼ਵਾਸ ਦੇ ਨਾਲ ਅਸੀਂ ਹਰ ਇੱਕ ਚੀਜ਼ ਨੂੰ ਪਾ ਸਕਦੇ ਹਾਂ, ਹਰ ਇੱਕ ਚੀਜ਼ ਨੂੰ ਹਾਸਲ ਕਰ ਸਕਦੇ ਹਾਂ, ਆਪਣੀ ਮਿਹਨਤ ਤੇ ਸਾਨੂੰ ਵਿਸ਼ਵਾਸ ਤੇ ਭਰੋਸਾ ਹੋਵੇ ਤਾਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ ਤੇ ਤੁਹਾਨੂੰ ਫਾਇਦਾ ਹੋਵੇਗਾ। ਜਿਵੇਂ ਉਵੇਂ ਹੀ ਇਹ ਵੀਡੀਓ ਨੂੰ ਅੱਗੇ ਹੋਰ ਲੋਕਾਂ ਤੱਕ ਸ਼ੇਅਰ ਕਰੋ ਤਾਂ ਜੋ ਕਿ ਉਹਨਾਂ ਨੂੰ ਵੀ ਇਸ ਉਪਾਅ ਬਾਰੇ ਪਤਾ ਲੱਗ ਸਕੇ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।